ਆਨਲਾਈਨ ਅਧਿਆਪਨ ਜਾਂ ਪੜ੍ਹਾਈ। ਕੋਵਿਡ-19 ਦਾ ਫੈਲਣਾ। ਕੋਵਿਡ-19 ਦੇ ਵਿਸ਼ਵ ਵਿਆਪੀ ਰੂਪ ਵਿੱਚ ਫੈਲਣ ਕਰਕੇ ਦੁਨੀਆ ਭਰ ਦੇ ਸਾਰੇ ਦੇਸ਼ਾਂ ਵਿੱਚ ਲੋਕਡਾਊਨ ਲਾਗੂ ਹੋਣ ਦੇ ਨਤੀਜੇ ਵਜੋਂ ਬਹੁਤ ਸਾਰੇ ਕਾਰੋਬਾਰ ਤੇ ਅਦਾਰੇ ਬੰਦ ਹੋਏ ਪਏ ਸਨ, ਜਿੱਥੇ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਹਨ, ਕਿਉਂਕਿ ਇਸ ਕਰਕੇ ਇਸ ਬਿਮਾਰੀ ਦਾ ਕੋਈ ਡਾਕਟਰੀ ਇਲਾਜ ਮੌਜੂਦ ਨਹੀਂ ਤੇ ਨਾਲ ਹੀ ਇਸ ਤੋਂ ਬਚਾਅ ਦੀ ਕੋਈ ਦਵਾਈ ਵੀ ਨਹੀਂ ਸੀ ਮਿਲ ਰਹੀ। ਇਸ ਕਰਕੇ ਇਸ ਬਿਮਾਰੀ ਤੋਂ ਬਚਾਅ ਲਈ ਲੋਕਾਂ ਦਾ ਇੱਕ ਦੂਜੇ ਦੇ ਨੇੜੇ ਰਹਿਣਾ, ਉਹਨਾਂ ਲਈ ਨੱਕ ਮੂੰਹ ਨੂੰ ਮਾਸਕ ਨਾਲ ਢੱਕ ਕੇ ਰੱਖਣਾ, ਇੱਕ ਦੂਜੇ ਦੀ ਛੋਹ ਤੋਂ ਦੂਰ ਰਹਿਣਾ ਲਾਜ਼ਮੀ ਕਰ ਦਿੱਤਾ ਗਿਆ। ਹੋਰਨਾਂ ਅਦਾਰਿਆਂ ਦੇ ਨਾਲ ਨਾਲ ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਕਰ ਦਿੱਤੇ ਗਏ। ਲੋਕਡਾਊਨ ਤੇ ਆਨਲਾਈਨ ਅਧਿਆਪਨ ਦੀ ਲੋੜ। ਮਾਰਚ 2020 ਦੇ ਤੀਜੇ ਹਫ਼ਤੇ ਭਾਰਤ ਵਿੱਚ ਇਹ ਲੋਕਡਾਊਨ ਕਰਫਿਊ ਦੀ ਸ਼ਕਲ ਵਿੱਚ ਲਾਗੂ ਹੋਇਆ ਤੇ ਸਖਤੀ ਦੇ ਨਾਲ ਇਸ ਦੀ ਪਾਲਣਾ ਕੀਤੀ ਗਈ। ਇਹ ਉਹ ਸਮਾਂ ਸੀ ਜਦੋਂ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਦੇ ਇਮਤਿਹਾਨ ਸਿਰ 'ਤੇ ਸਨ ਤੇ ਫਿਰ ਅਪ੍ਰੈਲ ਵਿੱਚ ਨਵੀਆਂ ਜਮਾਤਾਂ ਆਰੰਭ ਹੋ ਜਾਂਦੀਆਂ ਹਨ। ਕੁਝ ਸਮੇਂ ਮਗਰੋਂ ਜਦੋਂ ਕਰਫਿਊ ਵਿੱਚ ਢਿੱਲ ਦਿੱਤੀ ਗਈ ਤੇ ਨਾਲ ਹੀ ਸਕੂਲਾਂ ਕਾਲਜਾਂ ਵਿੱਚ ਆਨਲਾਈਨ ਪੜ੍ਹਾਈ ਕਰਵਾਉਣ ਦਾ ਕੰਮ ਸ਼ੁਰੂ ਹੋਇਆ। ਆਨਲਾਈਨ ਅਧਿਆਪਨ ਦੇ ਸਾਧਨ। ਆਨਲਾਈਨ ਅਧਿਆਪਨ ਵਿੱਚ ਸਭ ਤੋਂ ਵੱਡਾ ਯੋਗਦਾਨ ਇੰਟਰਨੈਟ ਤੇ ਮੋਬਾਈਲ ਫੋਨ ਦਾ ਹੈ। ਲੈਪਟਾਪ ਤੇ ਕੰਪਿਊਟਰ ਇਸ ਕੰਮ ਲਈ ਵਰਤੇ ਜਾਂਦੇ ਹਨ। ਇਹ ਸਿੱਖਿਆ Zoom, Google Classroom, WhatsApp, email ਜਾਂ ਹੋਰ ਸੋਸ਼ਲ ਮੀਡੀਆ ਐਪਾਂ ਰਾਹੀਂ ਦਿੱਤੀ ਜਾਣ ਲੱਗੀ। ਕਈ ਥਾਈਂ ਸਿੱਖਿਆ ਵਿਭਾਗਾਂ ਨੇ ਆਨਲਾਈਨ ਪੜ੍ਹਾਈ ਕਰਾਉਣ ਲਈ ਆਪਣੇ ਐਪ ਤਿਆਰ ਕਰ ਲਏ ਹਨ, ਜਿਵੇਂ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਪ੍ਰੀ ਨਰਸਰੀ ਤੋਂ ਪਲੱਸ 2 ਤੱਕ ਵਿਦਿਆਰਥੀਆਂ ਲਈ ਪੰਜਾਬ ਐਜੂਕੇਅਰ ਨਾਂ ਦੀ ਇੱਕ ਐਪ ਤਿਆਰ ਕੀਤੀ ਹੈ। ਪੜ੍ਹਾਈ ਦਾ ਜਾਰੀ ਰਹਿਣਾ। ਇਸ ਦਾ ਸਭ ਤੋਂ ਮੁੱਖ ਲਾਭ ਇਹ ਹੋਇਆ ਕਿ ਜਦੋਂ ਸਭ ਕੁਝ ਬੰਦ ਪਿਆ ਸੀ ਤਾਂ ਘੱਟੋ ਘੱਟ ਬੱਚਿਆਂ ਵਿਦਿਆਰਥੀਆਂ ਦੀ ਕੁਝ ਨਾ ਕੁਝ ਪੜ੍ਹਾਈ ਤਾਂ ਹੋ ਰਹੀ ਸੀ। ਬੱਚੇ ਘਰ ਬੈਠੇ ਆਪਣੇ ਅਧਿਆਪਕਾਂ ਨਾਲ ਜੁੜ ਗਏ ਤੇ ਕੁਝ ਸਿੱਖਦੇ ਤੇ ਆਪਣੀ ਪੜ੍ਹਾਈ ਨੂੰ ਅੱਗੇ ਤੋਰ ਰਹੇ ਸਨ। ਪਰ ਇਸ ਦੇ ਨਾਲ ਕੁਝ ਸਮੱਸਿਆਵਾਂ ਵੀ ਆਈਆਂ। ਅਧਿਆਪਨ ਦੀ ਮੁਹਾਰਤ ਤੇ ਸਾਧਨਾਂ ਦੀ ਕਮੀ। ਸਭ ਤੋਂ ਵੱਡੀ ਸਮੱਸਿਆ ਇੱਕ ਇਹ ਹੈ, ਇੱਕ ਤਾਂ ਅਧਿਆਪਕ ਤੇ ਬੱਚਿਆਂ ਨੂੰ ਅਜਿਹੀ ਪੜ੍ਹਾਈ ਦੀ ਮੁਹਾਰਤ ਨਹੀਂ ਸੀ। ਦੂਜੀ ਇਹ ਕਿ ਸਾਰੇ ਮਾਪੇ ਇੰਨੀ ਸਮਰੱਥਾ ਵਾਲੇ ਨਹੀਂ ਕਿ ਉਹ ਆਪਣੇ ਬੱਚਿਆਂ ਨੂੰ ਸਮਾਰਟ ਫੋਨ ਖਰੀਦ ਕੇ ਦੇ ਸਕਦੇ ਸੀ। ਜਦ ਗਰੀਬ ਲੋਕਾਂ ਨੇ ਤਾਂ ਆਪਣੇ ਘਰਾਂ ਦੀਆਂ ਜ਼ਰੂਰੀ ਲੋੜਾਂ ਨੂੰ ਪਿੱਛੇ ਪਾ ਕੇ ਜਾਂ ਜ਼ਰੂਰੀ ਚੀਜ਼ਾਂ ਵੇਚ ਕੇ ਆਪਣੇ ਬੱਚਿਆਂ ਨੂੰ ਮੋਬਾਇਲ ਲੈ ਕੇ ਦਿੱਤੇ। ਕਈ ਬੱਚਿਆਂ ਨੇ ਆਪ ਮਿਹਨਤ ਕਰਕੇ ਪੈਸੇ ਜੋੜੇ ਤੇ ਕਈਆਂ ਨੂੰ ਆਪਣੇ ਹੱਥ ਮੁਸ਼ਕਲ ਨਾਲ ਆਏ ਮੋਬਾਇਲ ਫੋਨ ਨੂੰ ਬਚਾਉਣ ਲਈ ਗੁੰਡਿਆਂ ਤੇ ਲੁਟੇਰਿਆਂ ਨਾਲ ਟੱਕਰ ਲੈਣੀ ਪਈ। ਕਈ ਥਾਈਂ ਤਿੰਨ ਚਾਰ ਭੈਣ ਭਰਾਵਾਂ ਕੋਲ ਇੱਕ ਹੀ ਮੋਬਾਇਲ ਸੀ ਜਾਂ ਇੱਕ ਵੀ ਨਹੀਂ ਸੀ, ਉਹ ਇਸ ਸਹੂਲਤ ਦਾ ਫਾਇਦਾ ਨਹੀਂ ਸਨ ਉਠਾ ਸਕਦੇ। ਨਾਲ ਹੀ ਮਾਪਿਆਂ ਲਈ ਬੱਚਿਆਂ ਨੂੰ ਫੋਨ ਉੱਤੇ ਪੜ੍ਹਾਉਣ ਲਈ ਬਿਠਾਉਣਾ ਬਹੁਤ ਔਖਾ ਹੈ।
ਫਿਰ ਬੱਚਿਆਂ ਨੇ ਪੜ੍ਹਨ ਲਈ ਮੋਬਾਇਲ ਤਾਂ ਲੈ ਲਏ, ਪਰ ਉਹ ਪੜ੍ਹਨ ਨਾਲੋਂ ਗੇਮਾਂ ਖੇਡਣ ਅਤੇ ਕਾਰਟੂਨ ਜ਼ਿਆਦਾ ਦੇਖਣ ਲੱਗੇ। ਆਨਲਾਈਨ ਪੜ੍ਹਾਈ ਬਨਾਮ ਕਲਾਸਰੂਮ ਪੜ੍ਹਾਈ। ਅਸਲ ਵਿੱਚ ਆਨਲਾਈਨ ਪੜ੍ਹਾਈ ਕਲਾਸਰੂਮ ਵਿੱਚ ਪੜ੍ਹਾ ਰਹੇ ਅਧਿਆਪਕ ਦਾ ਬਦਲ ਨਹੀਂ ਹੋ ਸਕਦਾ। ਕਲਾਸ ਵਿੱਚ ਅਧਿਆਪਕ ਬੱਚਿਆਂ ਦੇ ਹਾਵ ਭਾਵ ਸਮਝ ਕੇ ਪੜ੍ਹਾਉਂਦਾ ਹੈ। ਸਰੀਰ ਦਾ ਹਿੱਲ ਜੁਲ ਰਹਿਤ ਹੋਣਾ। ਇਸ ਦੇ ਨਾਲ ਹੀ ਵਿਦਿਆਰਥੀ ਸਕੂਲ ਜਾਣ ਸਮੇਂ ਵਿਹਲੇ ਪੀਰੀਅਡ ਅਤੇ ਗੇਮਾਂ ਦੇ ਪੀਰੀਅਡ ਵਿੱਚ ਦੌੜ ਭੱਜਾ ਫਿਰਦਾ ਰਹਿੰਦਾ ਹੈ। ਉਹਦੇ ਸਰੀਰ ਦੀ ਕਸਰਤ ਹੁੰਦੀ ਹੈ, ਜੋ ਕਿ ਵੱਧ ਰਹੇ ਵਿਅਕਤੀਆਂ ਲਈ, ਬੱਚਿਆਂ ਲਈ ਜ਼ਰੂਰੀ ਹੁੰਦੀ ਹੈ। ਆਨਲਾਈਨ ਪੜ੍ਹਾਈ ਨੂੰ ਇੱਕ ਸਹਾਇਕ ਤਕਨੀਕ ਵਜੋਂ ਤਾਂ ਸਮਝਿਆ ਜਾ ਸਕਦਾ ਹੈ, ਪਰ ਇਸ ਨੂੰ ਕਲਾਸਰੂਮ ਦੀ ਪੜ੍ਹਾਈ ਦਾ ਬਦਲ ਨਹੀਂ ਮੰਨਿਆ ਜਾ ਸਕਦਾ। ਗੂਗਲ ਉੱਤੇ ਪਹਿਲਾਂ ਹੀ ਬਹੁਤ ਸਾਰੇ ਵੈੱਬਸਾਈਟਾਂ ਉੱਤੇ ਭਿੰਨ ਭਿੰਨ ਤਰ੍ਹਾਂ ਦੇ ਕੋਰਸਾਂ ਦੀਆਂ ਆਨਲਾਈਨ ਪੜ੍ਹਾਈਆਂ ਅਤੇ ਸਰਟੀਫਿਕੇਸ਼ਨ ਡਿਗਰੀਆਂ ਦਾ ਵੀ ਪ੍ਰਬੰਧ ਹੈ, ਪਰ ਇਸ ਲਈ ਜਿੱਥੇ ਬੁਨਿਆਦੀ ਢਾਂਚੇ ਦੀ ਜ਼ਰੂਰਤ ਹੁੰਦੀ ਹੈ, ਉੱਥੇ ਇਹਨਾਂ ਦਾ ਫਾਇਦਾ ਉਠਾਉਣ ਵਾਲੇ ਬਹੁਤੇ ਨੌਕਰੀ ਪੇਸ਼ਾ ਲੋਕ ਹਨ। ਵੈਸੇ ਇਹਨਾਂ ਦਾ ਬਹੁਤਾ ਮਕਸਦ ਐਜੂਕੇਸ਼ਨ ਨਹੀਂ, ਬਲਕਿ ਆਪਣਾ ਧੰਦਾ ਚਲਾਉਣਾ ਹੈ। ਅਧਿਆਪਕਾਂ ਉੱਤੇ ਬੋਝ। ਇਸ ਦੇ ਨਾਲ ਹੀ ਇਸ ਦਾ ਅਧਿਆਪਕਾਂ ਉੱਤੇ ਵੀ ਬੋਝ ਵੱਧਦਾ ਹੈ, ਜਿਨ੍ਹਾਂ ਨੂੰ ਅੱਜ ਕੱਲ੍ਹ ਸਕੂਲਾਂ ਵਿੱਚ ਘੱਟ ਤਨਖਾਹਾਂ 'ਤੇ ਰੱਖ ਕੇ ਹੱਡ ਤੋੜਵਾਂ ਕੰਮ ਲਿਆ ਜਾਂਦਾ ਹੈ। ਨਾਲ ਹੀ ਉਹਨਾਂ ਨੂੰ ਇਸ ਸੰਬੰਧੀ ਕੋਈ ਤਕਨੀਕੀ ਸਿਖਲਾਈ ਵੀ ਨਹੀਂ ਹੈ। ਇੰਟਰਨੈਟ ਦਾ ਚਸਕਾ। ਇਸ ਦੇ ਨਾਲ ਹੀ ਆਨਲਾਈਨ ਪੜ੍ਹਾਈ ਨਾਲ ਅੱਲ੍ਹੜ ਉਮਰ ਦੇ ਬੱਚਿਆਂ ਵਿੱਚ ਇੰਟਰਨੈਟ ਦਾ ਚਸਕਾ ਵੱਧ ਰਿਹਾ ਹੈ। ਕਈ ਵਾਰ ਉਹ ਖਤਰਨਾਕ ਗੇਮਾਂ ਖੇਡਣ ਲੱਗ ਪੈਂਦੇ ਹਨ ਜਾਂ ਮਾਰ ਧਾੜ, ਬਲੈਮਰਜ਼, ਅਸ਼ਲੀਲਤਾ ਨਾਲ ਸੰਬੰਧਿਤ ਵੈੱਬਸਾਈਟਾਂ ਵਿੱਚ ਰੁਚੀ ਲੈਣ ਲੱਗਦੇ ਹਨ, ਜੋ ਉਹਨਾਂ ਦੀ ਚਰਿੱਤਰ ਉਸਾਰੀ ਲਈ ਘਾਤਕ ਸਿੱਧ ਹੁੰਦੀ ਹੈ। ਇਸ ਲਈ ਬੱਚਿਆਂ ਵਿੱਚ ਕਈ ਮਨੋ ਵਿਕਾਰ ਪੈਦਾ ਹੋ ਜਾਂਦੇ ਹਨ। ਉਹਨਾਂ ਦੇ ਮਾਤਾ ਪਿਤਾ, ਭੈਣਾਂ ਭਰਾਵਾਂ, ਸਾਥੀਆਂ ਪ੍ਰਤੀ ਰਵੱਈਏ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਮਾਤਾ ਪਿਤਾ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਉਹ ਬੱਚਿਆਂ ਦੀ ਮੋਬਾਈਲ ਵਰਤੋਂ ਉੱਤੇ ਲਗਾਤਾਰ ਨਜ਼ਰ ਰੱਖਣ। ਕਈ ਵਾਰ ਬੱਚਿਆਂ ਨੂੰ ਮੋਬਾਈਲ ਹੱਥ ਵਿੱਚ ਫੜਾ ਕੇ ਗਲਤ ਪਾਸੇ ਜਾਣ ਤੋਂ ਰੋਕਣ ਨਾਲ ਉਹਨਾਂ ਵਿੱਚ ਬਗਾਵਤੀ ਰੁਚੀਆਂ ਵੀ ਪੈਦਾ ਹੋਣ ਲੱਗ ਪੈਂਦੀਆਂ ਹਨ। ਸਾਰ ਅੰਸ਼। ਇਸ ਸਮੇਂ ਕਰੋਨਾ ਦਾ ਜ਼ੋਰ ਘਟਣ 'ਤੇ ਅਤੇ ਇਸ ਤੋਂ ਅਗਾਊਂ ਬਚਾਓ ਲਈ ਟੀਕਾਕਰਨ ਹੋਣ ਪਿੱਛੋਂ ਪੜ੍ਹਾਈ ਮੁੜ ਪਹਿਲਾਂ ਵਾਲੀ ਲੀਹ 'ਤੇ ਆ ਚੁੱਕੀ ਹੈ, ਪਰ ਆਨਲਾਈਨ ਪੜ੍ਹਾਈ ਵੇਲੇ ਕੁਵੇਲੇ ਵਿਦਿਆਰਥੀਆਂ ਲਈ ਸਹਾਇਕ ਸਿੱਧ ਹੁੰਦੀ ਰਹੇਗੀ।
ਹਰ ਚੀਜ਼ ਦੇ ਜਿਵੇਂ ਕੁਝ ਫਾਇਦੇ ਹਨ, ਕੁਝ ਨੁਕਸਾਨ ਹਨ, ਉਸੇ ਤਰ੍ਹਾਂ ਹੀ ਆਨਲਾਈਨ ਅਧਿਆਪਨ ਦੇ ਬਹੁਤ ਸਾਰੇ ਫਾਇਦੇ ਵੀ ਹਨ, ਜੇਕਰ ਇਸ ਦੀ ਸਹੀ ਢੰਗ ਦੇ ਨਾਲ ਵਰਤੋਂ ਕੀਤੀ ਜਾਵੇ। ਪਰ ਜੇਕਰ ਇਸ ਦੀ ਵਰਤੋਂ ਗਲਤ ਕੰਮਾਂ ਦੇ ਲਈ ਕੀਤੀ ਜਾਵੇਗੀ, ਤਾਂ ਇਹ ਸਾਡੇ ਲਈ ਫਾਇਦੇਮੰਦ ਹੋਣ ਦੀ ਜਗ੍ਹਾ 'ਤੇ ਨੁਕਸਾਨਦਾਇਕ ਸਿੱਧ ਹੋ ਸਕਦਾ ਹੈ। ਇਹ ਵਿਦਿਆਰਥੀਆਂ ਲਈ ਬਹੁਤ ਮਹੱਤਵਪੂਰਨ ਹੈ, ਜੋ ਕਿ ਘਰ ਬੈਠ ਕੇ ਬਿਨਾਂ ਕਿਸੇ ਕੋਚਿੰਗ ਸੰਸਥਾਨ ਵਿੱਚ ਜਾ ਕੇ ਆਪਣੀ ਸਿੱਖਿਆ ਪ੍ਰਾਪਤ ਕਰ ਸਕਦੇ ਹਨ। ਅਲੱਗ ਅਲੱਗ YouTube ਚੈਨਲਾਂ ਤੋਂ ਬਹੁਤ ਸਾਰੀ ਜਾਣਕਾਰੀ ਘਰ ਬੈਠਿਆਂ ਆਸਾਨੀ ਦੇ ਨਾਲ ਪ੍ਰਾਪਤ ਹੋ ਸਕਦੀ ਹੈ। ਪਰ ਜੇਕਰ ਤੁਸੀਂ ਇਹਦੀ ਦੁਰਵਰਤੋਂ ਕਰੋਗੇ, ਤਾਂ ਇਹਦੇ ਨਾਲ ਇਹਦੇ ਮਾਰੂ ਸਿੱਟਿਆਂ ਦੇ ਜ਼ਿੰਮੇਵਾਰ ਤੁਸੀਂ ਆਪ ਹੀ ਹੋਵੋਗੇ। ਮਾਤਾ ਪਿਤਾ ਨੂੰ ਧਿਆਨ ਰੱਖਣਾ ਚਾਹੀਦਾ ਹੈ, ਵਿਦਿਆਰਥੀਆਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।